ਜਦੋਂ ਗੁਰੂ ਨਾਨਕ ਦੇਵ ਮਹਾਰਾਜ ਆਪਣੀ ਬੇਬੇ ਨਾਨਕੀ ਦੇ ਘਰੇ ਆਰਾਮ ਕਰਦੇ ਨੇ,
ਆਰਾਮ ਕਰਦੇ ਨੇ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਰਾਮ ਕਰਦੇ ਨੇ, ਤੁਲਸਾ ਦਾਸੀ ਨੂੰ ਬੇਬੇ ਨਾਨਕੀ ਕਹਿੰਦੀ ਹੈ, ਜਾ ਮੇਰੇ ਵੀਰੇ ਨੂੰ ਉਠਾਲ ਦੇ ਤੇ ਉਹ ਪ੍ਰਸ਼ਾਦਾ ਛਕ ਲੈਣ, ਪ੍ਰਸ਼ਾਦਾ ਤਿਆਰ ਹੈ।
ਦੇ ਮਹਾਰਾਜ ਆਰਾਮ ਕਰਦੇ ਨੇ। ਕਹਿੰਦੀ ਹੈ, ਜਾ ਮੇਰੇ ਵੀਰੇ ਉਠਾਲ ਦੇ, ਛਕ ਲੈ, ਪ੍ਰਸ਼ਾਦਾ ਤਿਆਰ ਹੈ।
ਇਹ ਤੇ ਸੁਣਿਆ ਨਾ ਆਪਾਂ।
ਸੁਣਿਆ ਨਾ ਆਪਾਂ।
ਹੁਣ ਗੁਰਮੁਖ ਪਿਆਰਿਓ, ਤੁਲਸਾ ਦਾਸੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਉੱਚੀ ਉੱਚੀ ਆਵਾਜ਼ ਦਿੰਦੀ ਹੈ, ਪਰ ਗੁਰੂ ਨਾਨਕ ਦੇਵ ਮਹਾਰਾਜ ਨਹੀਂ ਉਹਦੀ ਗੱਲ ਨੂੰ ਸੁਣਦੇ, ਨਹੀਂ ਜਾਗਦੇ।
ਗੁਰਮੁਖ ਪਿਆਰੇ, ਤੁਲਸਾ ਦਾਸੀ ਗੁਰੂ ਨਾਨਕ ਦੇਵ ਮਹਾਰਾਜ ਉੱਚੀ ਆਵਾਜ਼ ਦਿੰਦੀ ਹੈ, ਨਹੀਂ ਉਹਦੀ ਗੱਲ ਸੁਣਦੇ, ਨਹੀਂ ਜਾਗਦੇ।
ਫਿਰ ਤੁਲਸਾ ਦਾਸੀ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਨੂੰ ਫੜਦੀ ਹੈ।
ਤੁਲਸਾ ਦਾਸੀ ਚਰਨਾਂ ਨੂੰ ਫੜਦੀ ਹੈ,
ਚਰਨਾਂ ਨੂੰ ਫੜ ਕੇ
ਚਰਨਾਂ ਨੂੰ ਫੜ ਕੇ
ਜਦੋਂ ਜਗਾਉਣ ਦੀ ਕੋਸ਼ਿਸ਼ ਕਰਦੀ ਹੈ ਗੁਰਮੁਖੋ, ਤਾਂ ਉਹਨੂੰ ਉਸੇ ਵਕਤ ਗਿਆਨ ਹੋ ਜਾਂਦਾ ਹੈ, ਉਹਦੀ ਦਿਵ ਦ੍ਰਿਸ਼ਟੀ ਬਣ ਜਾਂਦੀ ਹੈ।
ਜਦੋਂ ਜਗਾਉਣ ਦੀ ਕੋਸ਼ਿਸ਼ ਕਰਦੀ ਹੈ ਗੁਰਮੁਖੋ, ਤਾਂ ਉਸੇ ਗਿਆਨ ਹੋ ਜਾਂਦਾ ਹੈ, ਦ੍ਰਿਸ਼ਟੀ ਬਣ ਜਾਂਦੀ ਹੈ।
ਇਸ ਗੱਲ ਦਾ ਪਤਾ ਚੱਲ ਜਾਂਦਾ ਹੈ ਵੀ ਗੁਰੂ ਨਾਨਕ ਦੇਵ ਮਹਾਰਾਜ ਪੰਜਾਂ ਤੱਤਾਂ ਦਾ ਸਰੀਰ ਇੱਥੇ ਹੈ, ਪਰ ਸੂਖਮ ਸਰੀਰ ਕਰਕੇ ਹੋਰ ਨੂੰ ਵੀ ਤਾਰਦੇ ਨੇ।
ਇਸ ਗੱਲ ਦਾ ਪਤਾ ਚੱਲ ਜਾਂਦਾ ਹੈ ਮਹਾਰਾਜ ਪੰਜਾਂ ਤੱਤਾਂ ਦਾ ਇੱਥੇ ਹੈ,
ਆਖੋ ਸਤਨਾਮ।
ਸਤਨਾਮ।
ਇਸ ਗੱਲ ਦਾ ਪਤਾ ਲੱਗਿਆ ਨਾ,
ਪਤਾ ਲੱਗਿਆ ਨਾ,
ਸਮਝ ਲੱਗ ਗਈ।
ਸਮਝ ਲੱਗ ਗਈ।
ਤੇ ਗੁਰਮੁਖ ਪਿਆਰਿਓ, ਤੁਲਸਾ ਦਾਸੀ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ।
ਕਰ ਦਿੱਤਾ,
ਮੇਰੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਝੱਲੀਏ, ਜੇ ਵਸਤੂ ਮਿਲ ਜੇ ਤੇ ਰੌਲਾ ਨਹੀਂ ਪਾਈਦਾ ਹੁੰਦਾ,
ਝੱਲੀਏ ਪਾਈਦਾ ਹੁੰਦਾ,
ਰੌਲਾ ਨਹੀਂ ਪਾਈਦਾ ਹੁੰਦਾ,
ਰੌਲਾ ਨਹੀਂ ਪਾਈਦਾ ਹੁੰਦਾ,
ਸਬਰ ਰੱਖੀਦਾ ਹੁੰਦਾ ਹੈ।
ਰੱਖੀਦਾ ਹੁੰਦਾ ਹੈ।
ਭਗਤ ਜੀ ਕਹਿੰਦੇ, ਕਿੰਨਾ ਕੁ ਸਬਰ?
ਕਹਿੰਦੇ ਕਿੰਨਾ ਕੁ ਸਬਰ, ਸਾਵਰ ਸਾਵਰੀ ਤਨ ਜਾ ਲੇਨ, ਹੁਣ ਨਜ਼ਦੀਕ ਖੁਦਾਏ ਦਾ ਭੇਤ ਨ ਕਿਸੈ ਦੇਨ।
ਸਾਵਰ ਅੰਦਰ ਸਾਵਰੀ ਤਨ ਏਵੈ ਜਾਲੇਨ, ਹੋਣ ਨਜ਼ਦੀਕ ਖੁਦਾਏ ਦਾ ਭੇਤ ਨ ਕਿਸੈ ਦੇਨ। ਤੂੰ ਤੇ ਕਮਲੀ ਹੋ ਗਈ, ਕਾਏ ਰੇ ਬਕਵਾਦ ਲਾਇਓ, ਜਿਨ ਹਰ ਪਾਇਓ ਤਿਨ ਹੈ ਛਪਾਇਓ।
ਤੂੰ ਕਮਲੀ ਹੋ ਗਈ, ਕਾਇ ਬਾਦ ਲਾਇਓ, ਹਰ ਪਾਇਓ ਤਿਨਹਿ ਪਾਇਓ।
ਉਹ ਛਪਾ ਕੇ ਰੱਖਿਆ ਕਰਦੇ ਨੇ, ਰੌਲਾ ਨਹੀਂ ਪਾਇਆ ਕਰਦੇ।
ਛਪਾ ਕੇ ਕਰਦੇ ਨੇ, ਰੌਲਾ ਨਹੀਂ ਪਾਇਆ ਕਰ।
ਹੁਣ ਤੁਲਸਾ ਦਾਸੀ ਝੱਲੀ ਨਹੀਂ ਹੋਈ, ਉਹਨੇ ਆਪਣੇ ਕੱਪੜੇ ਨਹੀਂ ਪਾੜੇ, ਆਪਣਾ ਘਰ-ਬਾਰ ਨਹੀਂ ਛੱਡਿਆ ਵੀ ਇੰਜ ਕਮਲੀ ਹੋ ਗਈ।
ਤੁਲਸਾ ਦਾ ਕੋਈ ਉਹਨੇ ਆਪਣੇ ਕੱਪੜੇ ਨਹੀਂ ਪਾੜੇ, ਘਰ-ਬਾਰ ਕਮਲੀ ਹੋ ਗਈ ਨਹੀਂ, ਨਾਮ ਦੇ ਵਿੱਚ ਹੋ ਗਈ,
ਨਹੀਂ, ਨਾਮ ਦੇ ਵਿੱਚ ਇੰਨੀ ਮਗਨ ਹੋ ਗਈ, ਉਹਨੂੰ ਆਪਣੀ ਸ਼ੁੱਧ ਬੁੱਧ ਨਹੀਂ, ਸਮੇਂ ਦਾ ਪਤਾ ਨਹੀਂ, ਉਹਨੂੰ ਜਗ੍ਹਾ ਦਾ ਪਤਾ ਨਹੀਂ ਹੈ,
ਸਮੇਂ ਦਾ ਪਤਾ ਨਹੀਂ, ਜਗ੍ਹਾ ਦਾ ਪਤਾ ਨਹੀਂ ਹੈ,
ਉਹਨੂੰ ਸਮੇਂ ਦਾ ਹੀ ਪਤਾ ਨਹੀਂ ਲੱਗਦਾ ਵੀ ਕਿੰਨਾ ਸਮਾਂ ਬੀਤ ਗਿਆ ਹੈ।
ਪਤਾ ਨਹੀਂ ਲੱਗਦਾ ਵੀ ਕਿੰਨਾ ਸਮਾਂ ਬੀਤ ਗਿਆ ਹੈ।
ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨ ਪਰਸਨ ਦੇ ਨਾਲ ਉਹਨੂੰ ਬ੍ਰਹਮ ਗਿਆਨ ਹੋ ਗਿਆ।
ਮਹਾਰਾਜ ਦੇ ਚਰਨ ਪਰਸਨ ਦੇ ਨਾਲ ਬ੍ਰਹਮ ਗਿਆਨ ਹੋ ਗਿਆ।
ਮੈਂ ਇੱਥੇ ਜ਼ਿਕਰ ਕਰਾਂ,
ਮੈਂ ਜ਼ਿਕਰ ਕਰਾਂ,
ਜਦੋਂ ਜੀਵਨ ਕਾਜੀ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਨੂੰ ਫੜਿਆ, ਕਿਉਂਕਿ ਬਾਬੇ ਨਾਨਕ ਨੇ ਇਹ ਗੱਲ ਕਹੀ ਸੀ, ਜੀਵਨ ਕਾਜੀ ਜਿਹੜੇ ਪਾਸੇ ਖੁਦਾ ਦਾ ਘਰ ਨਹੀਂ ਹੈ, ਅੱਲਾਹ ਤਾਲਾ ਦਾ ਘਰ ਨਹੀਂ ਹੈ, ਮੈਂ ਬੁੱਢਾ ਆਦਮੀ ਹੈ, ਥੱਕਿਆ ਟੁੱਟਿਆ ਹੋਇਆ ਪੈ ਗਿਆ, ਮੈਨੂੰ ਨਹੀਂ ਪਤਾ ਲੱਗਿਆ ਜਿਹੜੇ ਪਾਸੇ ਖੁਦਾ ਦਾ ਘਰ ਹੈ, ਰੱਬ ਦਾ ਘਰ ਹੈ,
ਜੀਵਨ ਕਾਜੀ ਨੇ ਗੁਰੂ ਨਾਨਕ ਦੇਵ ਮਹਾਰਾਜ ਚਰਨਾਂ ਨੂੰ ਫੜਿਆ। ਬਾਬੇ ਨਾਨਕ ਨੇ ਇਹ ਗੱਲ ਕਹੀ ਸੀ, ਜੀਵਨ ਕਾਜੀ ਜਿਹੜੇ ਪਾਸੇ ਖੁਦਾ ਦਾ ਘਰ ਨਹੀਂ ਹੈ, ਅੱਲਾਹ ਤਾਲਾ ਦਾ ਘਰ ਨਹੀਂ ਹੈ, ਬੁੱਢਾ ਆਦਮੀ ਹੈ, ਟੁੱਟਿਆ ਹੋਇਆ ਪੈ ਗਿਆ, ਨਹੀਂ ਪਤਾ ਲੱਗਿਆ ਜਿਹੜੇ ਪਾਸੇ ਦਾ ਘਰ ਹੈ, ਰੱਬ ਦਾ ਘਰ ਹੈ,
ਤੂੰ ਕਹਿੰਦਾ ਵੀ ਇੱਧਰ ਲੱਤਾਂ ਕਰਕੇ ਪਿਆ ਨਾ, ਜਿਹੜੇ ਪਾਸੇ ਨਹੀਂ ਹੈ ਤੂੰ ਉਸ ਪਾਸੇ ਕਰ ਦੇ।
ਤੂੰ ਕਹਿੰਦਾ ਵੀ ਇੱਧਰ ਲੱਤਾਂ ਕਰਕੇ ਪਿਆ ਨਾ, ਜਿਹੜੇ ਪਾਸੇ ਨਹੀਂ ਹੈ ਤੂੰ ਉਸ ਪਾਸੇ ਕਰ ਦੇ।
ਤੇ ਗੁਰਮੁਖ ਪਿਆਰਿਓ, ਜੀਵਨ ਕਾਜੀ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨ ਫੜੇ ਨੇ।
ਗੁਰਮੁਖ ਪਿਆਰਿਓ, ਜੀਵਨ ਕਾਜੀ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨ ਫੜੇ ਨੇ।
ਸੱਚ ਜਾਣਿਓ ਉਸੇ ਵਕਤ ਇਹਦੇ ਕਪਾਟ ਖੁੱਲ੍ਹ ਗਏ,
ਸੱਚ ਜਾਣਿਓ ਉਸੇ ਵਕਤ ਇਹਦੇ ਕਪਾਟ ਖੁੱਲ੍ਹ ਗਏ,
ਉਸੇ ਵਕਤ ਇਹਨੂੰ ਗਿਆਨ ਹੋ ਗਿਆ, ਇਹਦੀ ਦਿਵ ਦ੍ਰਿਸ਼ਟੀ ਬਣ ਗਈ।
ਉਸੇ ਵਕਤ ਗਿਆਨ ਹੋ ਗਿਆ, ਦਿਵ ਦ੍ਰਿਸ਼ਟੀ ਬਣ ਗਈ।
ਤੇ ਸੱਚ ਜਾਣਿਓ ਜੀਵਨ ਕਾਜੀ
ਸੱਚ ਜਾਣਿਓ ਜੀਵਨ ਕਾਜੀ
ਦੀ ਐਸੀ ਦ੍ਰਿਸ਼ਟੀ ਬਣੀ ਹੈ, ਗੁਰਬਾਣੀ ਕਹਿੰਦੀ ਹੈ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।
ਐਸੀ ਦ੍ਰਿਸ਼ਟੀ ਬਣੀ ਹੈ। ਗੁਰਬਾਣੀ ਕਹਿੰਦੀ ਹੈ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।
ਹਰ ਪਾਸੇ ਉਹੀ ਮੱਕਾ, ਉਹੀ ਖੁਦਾ ਦਾ ਘਰ ਇਹਨੂੰ ਨਜ਼ਰ ਆਉਣ ਲੱਗ ਗਿਆ।
ਹਰ ਪਾਸੇ ਉਹੀ ਮੱਕਾ, ਉਹੀ ਖੁਦਾ ਦਾ ਘਰ ਨਜ਼ਰ ਆਉਣ ਲੱਗ ਗਿਆ।
ਹੈਰਾਨ ਹੋ ਗਿਆ, ਗੌਰ ਦੇ ਨਾਲ ਵੇਖਦਾ ਵੀ ਆਹ ਤੇ ਹੋਰ ਹੀ ਖੇਡ ਵਰਤ ਗਈ,
ਹੈਰਾਨ ਹੋ ਗਿਆ, ਗੌਰ ਦੇ ਨਾਲ ਵੇਖਦਾ ਵੀ ਆਹ ਤੇ ਹੋਰ ਹੀ ਖੇਡ ਵਰਤ ਗਈ
ਵੀ ਮੈਂ ਤੇ ਅੱਲਾਹ ਤਾਲਾ ਦਾ ਘਰ ਮੱਕੇ ਨੂੰ ਹੀ ਸਮਝੀ ਬੈਠਾ ਸੀ ਵੀ ਇੱਥੇ ਇਕੱਲਾ ਰੱਬ ਹੈ, ਰੱਬ ਤੇ ਹਰ ਪਾਸੇ ਹੈ।
ਮੈਂ ਤੇ ਅੱਲਾਹ ਤਾਲਾ ਦਾ ਘਰ ਮੱਕੇ ਨੂੰ ਸਮਝੀ ਬੈਠਾ ਸੀ ਵੀ ਇੱਥੇ ਇਕੱਲਾ ਰੱਬ ਹੈ, ਰੱਬ ਤੇ ਹਰ ਪਾਸੇ ਹੈ।
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹਦਾ ਭਰਮ,
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹਦਾ ਭਰਮ,
ਇਹਦੇ ਅੰਦਰ ਜਿਹੜਾ ਭਰਮ ਸੀ ਨਾ, ਉਹਨੂੰ ਦੂਰ ਕੀਤਾ।
ਇਹਦੇ ਅੰਦਰ ਜਿਹੜਾ ਭਰਮ ਉਹਨੂੰ ਦੂਰ ਕੀਤਾ।